ਗਰ ਰਹਿੰਗੇ ਮੰਗਾ ਪੂਰੀਆਂ ਕਰੋ ਪੂਰੀਆਂ ਕਰੋ ਪੂਰੀਆਂ ਕੇਂਦਰ ਦੀ ਬੀਜੇਪੀ ਸਰਕਾਰ ਮਰਦਾਬਾਦ ਮਰਦਾਬਾਦ ਮਰਦਾ ਕੇਂਦਰ ਦੀ ਬੀਜੇਪੀ ਸਰਕਾਰ ਮਰਦਾਬਾਦ ਅੱਜ ਕੀ ਨਾਮਾ ਤੁਹਾਡਾ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇੱਥੇ ਆ ਹਾਂਜੀ ਮੇਰਾ ਨਾਮ ਅਮਰਜੀਤ ਹਣੀ ਬੀਕੇ ਜੋ ਏਕਤਾ ਡਕਾਉਂਦਾ ਧਨੇ ਧੜੇ ਦੇ ਆਗੂ ਆ ਕਿ ਜਿਹੜਾ ਸੀ 2020 ਦੇ ਵਿੱਚ ਖੇਤੀ ਕਾਨੂੰਨਾਂ ਦੇ ਖਿਲਾਫ ਅਧੂਲਨ ਸ਼ੁਰੂ ਕੀਤਾ ਸੀ ਉਹ ਅਧੂਲਨ ਲਗਭਗ 1 ਸਾਲ ਤੇ 13 ਦਿਨ ਚੱਲਿਆ ਸੀ ਕੇਂਦਰ ਸਰਕਾਰ ਨੇ ਫੈਸਲਾ ਕਰਕੇ ਉਹ ਜਿਹੜਾ ਉਹ ਅਦੋਲਣ ਉਹਦੇ ਸਾਡੇ ਦਵਾ ਦੇ ਕਰਕੇ ਉਹਨਾਂ ਨੇ ਤਿੰਨੇ ਖੇਤੀ ਕਾਨੂੰਨ ਵਾਪਸ ਲੈ ਲਏ ਸੀ ਉਸ ਤੋਂ ਬਾਅਦ ਅਸੀਂ ਜਿਹੜਾ ਸੰਘਰਸ਼ ਉਹ ਮੁਲਤਲੀ ਕਰਤਾ ਸੀ ਲਗਾਤਾਰ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ ਦੋ ਸਾਲਾਂ ਤੋਂ ਮੇਨ ਮੰਗ ਇੱਕ ਸੀ ਕਿ ਜਿਹੜਾ ਲਖੀਨਪੁਰ ਖੀਰੀ ਦੇ ਆ ਕਾਤਲਾ ਜਿਨ੍ਹਾਂ ਨੇ ਗੱਡੀ ਚੜਾਈ ਆ ਉਸ ਨੂੰ ਮੰਤਰੀ ਮੰਦਰ ਚੋਂ ਬਰਖਾਸਤ ਕੀਤਾ ਜਾਵੇ ਐਮਐਸਪੀ ਦਾ ਜਿਹੜਾ ਕਾਨੂੰਨ ਉਹਨਾਂ ਨੇ ਕਹਿ ਸੀ ਕਿ ਕਮੇਟੀ ਬਣਾ ਕੇ ਅਸੀਂ ਉਹ ਬਣਾਇਆ ਜਾਊਗਾ ਕਾਰਜੇ ਵਾਲੀ ਮੰਗ ਸੀ ਜਾਂ ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਪਰਚੇ ਦਰਜ ਕੀਤੇ ਸੀ ਇਹ ਮੰਗਾਂ ਨੂੰ ਲੈ ਕੇ ਜਣੀ ਕਿ ਅਸੀਂ ਜਿਹੜਾ ਅंदोलਨ ਮੁੱਤਲ ਕਰਕੇ ਆਏ ਸੀਗੇ ਉਸ ਤੋਂ ਬਾਅਦ 2 ਸਾਲ ਹੋ ਗਏ ਭਾਜਪਾ ਸਰਕਾਰ ਕਟਸ ਤੋਂ ਮੱਸ ਨਹੀਂ ਹੋਗੀ ਹੁਣ ਭਾਜਪਾ ਸਰਕਾਰ ਦੇ ਖਿਲਾਫ ਜਿਹੜੀ ਆਰਪਾ ਦੀ ਲੜਾਈ ਅਸੀਂ ਸ਼ੁਰੂ ਕੀਤੀ ਵੀ ਆ ਉਹਦੇ ਖਾਤਰ ਮਹਾ ਪੰਚਾਇਤ ਹੈ ਜਿਹੜੀ ਦਿੱਲੀ ਦੇ ਵਿੱਚ 14 ਮਾਰਚ ਨੂੰ ਜਿਹੜੀ ਆਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਇਤਿਹਾਸਤੂ ਹੋਗੀ ਕਿਉਂਕਿ ਇੱਕ ਪਾਸੇ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਨਹੀਂ ਜਾਣਦੀ ਅੱਜ ਇਸ ਗੱਲ ਦਾ ਸਬੂਤ ਹੈ ਕਿ ਪੂਰੇ ਭਾਰਤ ਦੇ ਕਿਸਾਨ ਦਿੱਲੀ ਦੇ ਵਿੱਚ ਵੱਡਾ ਇਕੱਠ ਕਰਕੇ ਭਾਜਪਾ ਦੇ ਖਿਲਾਫ ਵੱਡਾ ਜਿਹੜਾ ਸੰਘਰਸ਼ ਦਾ ਵਿਗਲੇ ਬਜਾਇਓ ਜੇ ਬੀਜੇਪੀ ਸਰਕਾਰ ਨੇ ਸਾਡੀਆਂ ਨਾ ਮੰਗਾ ਮੰਨੀਆਂ ਫਿਰ ਇਹਦੇ ਬਾਰੇ ਬੀਜੇਪੀ ਲਈ ਤੇ ਸਰਕਾਰ ਲਈ ਸਮੱਸਿਆ ਖੜੀ ਹੋਊਗੀ ਆਉਣ ਵਾਲੀਆਂ ਚੋਣਾਂ ਦੇ ਵਿੱਚ 24 ਦੀਆਂ ਚੋਣਾਂ ਨੇ ਚੋਣ ਜਾਬਤਾ ਲੱਗਣਾ ਹੈ ਫਿਰ ਰਣਨੀਤੀ ਕੀ ਹੈ ਦੇਖੋ ਚੋਣ ਜਾਬਤਾ ਲੱਗਣ ਵਾਲਾ ਇਹ ਚ ਕੋਈ ਦੌਰ ਰਵਨੀ ਕਿਦੋਂ ਵੀ ਲਾ ਸਕਿਆ ਪਰ ਉਹਦੇ ਵਿੱਚ ਲੱਗ ਲੱਗ ਤਰੀਕੇ ਹੁੰਦੇ ਲੜਨ ਦੇ ਜਿਵੇਂ ਬੰਗਾਲ ਦੇ ਵਿੱਚ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਉਦੋਲਣ ਵੇਲੇ ਵੀ ਬੀਜੇਪੀ ਨੂੰ ਸਬਕ ਸਿਖਾਉਣ ਦੇ ਮਾਰੇ ਨੇ ਕਿ ਕਿ ਵੋਟ ਤੇ ਝੋਟ ਸਾਡਾ ਕਿਸੇ ਪਾਰਟੀ ਨੂੰ ਸਪੋਰਟ ਕਰਦਾ ਨਹੀਂ ਵੀ ਘੱਟ ਤੋਂ ਘੱਟ ਜਿਹੜਾ ਬੀਜੇਪੀ ਲੋਕਾਂ ਨਾਲ ਕਰ ਰਹੀ ਹੈ ਘੱਟ ਗਿਣਤੀ ਲੋਕਾਂ ਨਾਲ ਕਰ ਰਹੀ ਹੈ ਲਗਾਤਾਰ ਜ਼ਬਰ ਕਰ ਰਹੀ ਹੈ ਇਸ ਤੇ ਜਿਹੜੀ ਸਿਆਸੀ ਝੋਟ ਆ ਉਹ ਮਾਰੀ ਜਾ ਸਕੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਰੇ ਸੋਚਿਆ ਜਾ ਸਕਦਾ ਤਾਂ ਕਿ ਬੀਜੇਪੀ ਨੂੰ ਜਿਹੜਾ ਸਬਕ ਸਿਖਾਇਆ ਜਾ ਸਕੇ। ਭਾਈ ਬੁੱਟਾ ਸਿੰਘ ਤੁੰਗਾਲੀ ਬਲਾਕ ਪ੍ਰਧਾਨ ਭਾਰਤੀ ਕਿਸਾਨ ਜੀ ਨਹੀਂ ਦਿਖਾਉਂਦਾ। ਕੀ ਕਹਿਣਾ ਚਾਹੁੰਗੇ ਜਿਹੜਾ ਬੁਲੇ ਜਵਾਨਾ ਅਸੀਂ ਸੋਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਮੋਦੀ ਸਰਕਾਰ ਨੂੰ ਵੀ ਅੱਜ 13 ਤਰੀਕ ਆ ਇਥੋਂ ਹੀ ਟ੍ਰੇਨਾਂ ਆ ਰਹੀਆਂ ਸਾਰੇ ਭਾਰਤ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਦੇ ਵਿੱਚ ਪਹੁੰਚ ਰਹੇ ਨੇ ਵੀ ਜੋ ਵੀ ਇੱਕ ਮਹਾ ਪੰਚਾਇਤ ਕਰ ਰਹੇ ਹਾਂ ਸਮੁੱਤ ਮੋਰਚੇ ਦੇ ਸੱਦੇ ਤੇ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਰੇ ਭਾਰਤ ਦੀਆਂ ਕਿਸਾਨ ਜਿ세 ਬੰਦियां ਉੱਥੇ ਪਹੁੰਚਣੀਆਂ ਤੇ 14 ਤਰੀਕ ਨੂੰ ਅਸੀਂ ਮਾਰਚ ਕਰਕੇ ਦਿੱਲੀ ਦੇ ਵਿੱਚ ਵੱਡੀ ਮਹਾ ਪੰਚਾਇਤ ਕਰਕੇ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜੀ ਸਾਨੂੰ 2024 ਦੇ ਵਿੱਚ ਝਾਕ ਸੀਗੀ ਮੂਰੇ ਆਉਣ ਵਾਲੀਆਂ ਚੋਣਾਂ ਆ ਰਹੀਆਂ ਵੀ ਸਾਡੇ ਕਿਸਾਨਾਂ ਦੀ ਬਾਹ ਫੜੂ ਅੱਜ ਮੋਦੀ ਸਰਕਾਰ ਸੁੱਤਾ ਪਿਆ ਉਹਦਾ ਕਰਕੇ ਸੀ ਸਮੁੱਤ ਮੋਰਚੇ ਦੇ ਸੱਦੇ ਤੇ ਵੱਡੀ ਗਿਣਤੀ ਚ ਦਿੱਲੀ ਦੇ ਵਿੱਚ ਪਹੁੰਚ ਰਹੇ ਨੇ ਚੋਣ ਜਾਬਤਾ ਲੱਗਣ ਵਾਲਾ ਤੁਹਾਨੂੰ ਲੱਗਦਾ ਤੁਹਾਡੇ ਮੰਦਾ ਪੁਰਿਆ ਦੇਖੋ ਸਾਨੂੰ ਸੀਗਾ ਮੇਦ ਸੀਗੀ ਪਰ ਹੁਣ ਕੋਈ ਮੇਦ ਨਹੀਂ ਗਈ ਸਾਨੂੰ ਪਹਿਲਾਂ ਮੇਦ ਸੀ ਵੀ 2024 ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮਾਫ ਕਰੂਗਾ ਮੋਦੀ ਸਰਕਾਰ ਤੇ ਜਿਹੜੀਆਂ ਮੰਗਾਂ ਰੈਂਦੀਆਂ ਮੰਗਾ ਉਹ ਪੂਰੀਆਂ ਕੀਤੀਆਂ ਜਾਣਗੀਆਂ ਪਰ ਇੱਥੋਂ ਦੀ ਜਿਹੜੀ ਮੋਦੀ ਸਰਕਾਰ ਹੈ ਇਹ ਹਜੇ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ ਇਹਨੂੰ ਜਗਾਉਣ ਦੀ ਖਾਤਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਇਸ ਸੀਟ ਦੇ ਵਿੱਚ ਬਿਰਾਜਮਾਨ ਹੋਊਗਾ ਉਹਦੇ ਵੀ ਉਂਤ ਤੋਂ ਤੇ ਗੋਡਾ ਧਰ ਕੇ ਮਨਾਇਆ ਜਾਣਗਾ

अति आधुनिक स्मार्ट क्लासरूम्स एक्सपीरियंस्ड एंड डेडिकेटेड वेल क्वालिफाइड टीचिंग स्टाफ आईसीएसई पैटर्न हाई टेक कंप्यूटर लैब्स स्पेशल इंग्लिश स्पीकिंग क्लासेस तारा कॉन्वेंट स्कूल विच प्री नर्सरी तो दसवीं तक दे दाखले शुरू हन अपने बच्चे दे सुनहरे भविष्य ले आज ही स्क्रीन ते दित्थे फोन नंबरा ते संपर्क करो